ਆਕਾਸ਼।
आकाश, क्या हुआ आपके साथ?
ਸਰ, ਮੈਨੂੰ ਰਾਤ ਦੇ ਤਿੰਨ ਵਜੇ ਮੈਂ ਬੈਠਾ ਸੀ ਬਾਹਰ ਚਾਹ ਪੀ ਕੇ ਹੋਟਲ ਦੇ ਬਾਹਰ
ਹੂੰ
ਅਤੇ ਮੈਨੂੰ ਅੰਦਰ ਬੁਲਾਇਆ ਗਿਆ। ਮੈਂ ਸੀਗਾ ਜੋ ਪ੍ਰੀਤ ਦੇ ਘਰ ਵਾਲਾ ਸੀ ਨਾਲ ਵਾਲੇ ਹੋਟਲ ਵਾਲੇ, ਤਾਂ ਮੈਨੂੰ ਆਪਣੇ ਹੋਟਲ ਦੇ ਅੰਦਰ ਬੁਲਾਇਆ ਗਿਆ ਸੀਗਾ।
ਕਿਹੜਾ ਹੋਟਲ?
ਦਿੱਲੀ 'ਚ ਮੈਨੂੰ ਅੰਦਰ ਬੁਲਾਇਆ, ਮੈਨੂੰ ਨਹੀਂ ਪਤਾ ਸੀ ਇਹਨਾਂ ਨਾਲ ਤਿੰਨ ਚਾਰ ਮੁੰਡੇ ਵੀ ਹੈਗੇ ਨੇ।
ਜਿਹੜਾ ਅ, ਜ਼ਖਮੀ ਵਿਅਕਤੀ ਹੈ ਆਕਾਸ਼ ਗਾਂਧੀ, ਪੁੱਤਰ ਸੁੰਦਰ ਕੁਮਾਰ ਗਾਂਧੀ, ਇਹਦਾ ਵਾਸੀ ਅਬੋਹਰ ਹੈ, ਹਾਲ ਵਾਸੀ ਗਿੰਨੀ ਹੋਟਲ 'ਚ ਰਹਿ ਰਿਹਾ ਜੀ। ਇਹਦੀ ਆਪਾਂ ਸਟੇਟਮੈਂਟ ਲੈ ਰਹੇ ਹਾਂ। ਸਟੇਟਮੈਂਟ ਲੈਣ ਤੋਂ ਬਾਅਦ ਜੋ ਬਣਦੀ ਕਾਰਵਾਈ ਡਾਕਟਰ ਦੀ ਸਲਾਹ ਨਾਲ ਤੇ ਕਾਰਵਾਈ ਕਰ ਰਹੇ ਹਾਂ ਜੀ। ਆਪਾਂ ਦੋਸ਼ੀਆਂ ਨੂੰ ਫੜ ਰਹੇ ਹਾਂ ਜੀ ਆਪਾਂ।
ਜ਼ੀਰਕਪੁਰ ਦੇ ਇੱਕ ਨਿੱਜੀ ਹੋਟਲ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਨੌਜਵਾਨ ਨੂੰ ਨੰਗਾ ਕਰਕੇ ਕੁੱਟਮਾਰ ਕੀਤੇ ਜਾਣ ਦੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਦੇਖਿਆ ਜਾ ਰਿਹਾ ਕਿ ਤਿੰਨ ਨੌਜਵਾਨਾਂ ਨੇ ਜ਼ਬਰਦਸਤੀ ਹੋਟਲ ਦੇ ਕਮਰੇ 'ਚ ਦਾਖਲ ਹੋ ਕੇ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਨੌਜਵਾਨ ਦੇ ਪ੍ਰਾਈਵੇਟ ਪਾਰਟ ਵਿੱਚ ਇੱਕ ਰਾਡ ਵੀ ਪਾਈ ਗਈ। ਇਸ ਤੋਂ ਬਾਅਦ ਨੌਜਵਾਨ ਨੂੰ ਇਲਾਜ ਲਈ ਢਕੌਲੀ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ। ਪੁਲਿਸ ਅਨੁਸਾਰ ਦੋਵੇਂ ਹੋਟਲ ਮਾਲਕਾਂ ਵਿੱਚ ਪੁਰਾਣੀ ਦੁਸ਼ਮਣੀ ਚੱਲ ਰਹੀ ਹੈ। ਇਹ ਰੰਜਿਸ਼ ਕਰਕੇ ਗਾਹਕਾਂ ਨਾਲ ਵੀ ਰੰਜਿਸ਼ ਕੱਢੀ ਜਾਂਦੀ ਹੈ। ਇਸੇ ਕਾਰਨ ਇਸ ਨੌਜਵਾਨ ਤੇ ਹਮਲਾ ਕੀਤਾ ਗਿਆ ਹੈ। ਫਿਲਹਾਲ ਨੌਜਵਾਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੀੜਤ ਦੀ ਪਛਾਣ ਆਕਾਸ਼ ਗਾਂਧੀ ਵਜੋਂ ਹੋਈ ਹੈ। ਪੁਲਿਸ ਅਜੇ ਵੀ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। ਚੰਡੀਗੜ੍ਹ ਤੇ ਮੋਹਾਲੀ ਵਿੱਚ ਹੋਟਲ ਦੇ ਕਮਰੇ ਦੇ ਰੇਟ ਜ਼ਿਆਦਾ ਹੋਣ ਕਾਰਨ ਲੋਕ ਇਸ ਖੇਤਰ ਵਿੱਚ ਰਹਿਣ ਨੂੰ ਤਰਜੀਹ ਦਿੰਦੇ ਨੇ। ਇਹ ਇਲਾਕਾ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਪ੍ਰਵੇਸ਼ ਨਾਲ ਜੁੜਿਆ ਹੋਇਆ ਹੈ। ਇੱਥੇ ਹੋਟਲ ਦੇ ਕਮਰੇ ਸਸਤੇ ਭਾਅ ਤੇ ਉਪਲਬਧ ਨੇ। ਇਹੀ ਕਾਰਨ ਹੈ ਕਿ ਹੋਟਲ ਮਾਲਕ ਇੱਕ ਦੂਜੇ ਨਾਲ ਅਜਿਹਾ ਵਿਹਾਰ ਕਰਦੇ ਨੇ। ਪੁਲਿਸ ਨੇ ਹਸਪਤਾਲ 'ਚ ਜਾ ਕੇ ਪੀੜਤਾ ਦੇ ਬਿਆਨ ਦਰਜ ਕਰ ਲਏ ਨੇ। ਹੁਣ ਇਸ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਆਕਾਸ਼।
आकाश, क्या हुआ आपके साथ?
ਸਰ, ਮੈਨੂੰ ਰਾਤ ਦੇ ਤਿੰਨ ਵਜੇ ਮੈਂ ਬੈਠਾ ਸੀ ਬਾਹਰ ਚਾਹ ਪੀ ਕੇ ਹੋਟਲ ਦੇ ਬਾਹਰ
ਹੂੰ
ਅਤੇ ਮੈਨੂੰ ਅੰਦਰ ਬੁਲਾਇਆ ਗਿਆ। ਮੈਂ ਸੀਗਾ ਜੋ ਪ੍ਰੀਤ ਦੇ ਘਰ ਵਾਲਾ ਸੀ ਨਾਲ ਵਾਲੇ ਹੋਟਲ ਵਾਲੇ, ਤਾਂ ਮੈਨੂੰ ਆਪਣੇ ਹੋਟਲ ਦੇ ਅੰਦਰ ਬੁਲਾਇਆ ਗਿਆ ਸੀਗਾ।
ਕਿਹੜਾ ਹੋਟਲ?
ਦਿੱਲੀ 'ਚ ਮੈਨੂੰ ਅੰਦਰ ਬੁਲਾਇਆ, ਮੈਨੂੰ ਨਹੀਂ ਪਤਾ ਸੀ ਇਹਨਾਂ ਨਾਲ ਤਿੰਨ ਚਾਰ ਮੁੰਡੇ ਵੀ ਹੈਗੇ ਨੇ। ਫਿਰ ਮੈਨੂੰ ਅੰਦਰ ਕਹਿੰਦੇ ਬੁਲਾਇਆ, ਮੈਂ ਕਿਹਾ ਹਾਂਜੀ। ਕਹਿੰਦੇ ਅੰਦਰ ਆ, ਮੈਂ ਕਿਹਾ ਆਇਆ। ਮੈਨੂੰ ਰੂਮ 'ਚ ਬੁਲਾਇਆ ਉਹਨਾਂ ਨੇ, ਮੈਨੂੰ ਕਹਿੰਦੇ ਫੋਨ ਦੇ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਫੋਨ ਦੇ ਦੇ ਤਾ। ਮੈਨੂੰ ਕਹਿੰਦੇ ਕੱਪੜੇ ਲਾਹ। ਮੈਂ ਕਿਹਾ ਕੀ ਗੱਲ ਹੋ ਗਈ, ਮੈਨੂੰ ਗੱਲ ਤਾਂ ਦੱਸੋ ਗੱਲ ਕੀ ਹੈ। ਕੱਪੜੇ ਮੈਂ ਉਤਾਰੇ ਨੇ, ਉਹਨਾਂ ਨੇ ਮੈਨੂੰ ਸਾਰਿਆਂ ਨੇ ਕੁੱਟਣ ਲੱਗ ਗਏ। ਮੇਰੇ ਕੱਪੜੇ ਲਾਹ ਤੇ ਮੈਂ ਧੱਕਾ ਕਰਨ ਲੱਗ ਗਿਆ। ਮੈਂ ਕਿਹਾ ਗੱਲ ਤਾਂ ਦੱਸੋ ਗੱਲ ਕੀ ਹੋਈ ਹੈ। ਮੇਰੇ ਬੇਸਬਾਲ ਮਾਰੇ, ਸਾਰੇ ਹੱਥਾਂ ਪੈਰਾਂ 'ਤੇ ਦੇਖਿਆ।
ਫਿਰ ਮੈਨੂੰ ਡੰਡਾ ਸੀਗਾ ਮੇਰੇ ਉਹਨਾਂ ਕੋਲੇ, ਡੰਡਾ ਲੈ ਕੇ ਉਹਨਾਂ ਨੇ ਬੈਕ ਸਾਈਡ 'ਤੇ ਗੱਲਾਂ ਬਾਤਾਂ ਹਰਕਤਾਂ ਕਰਦੇ ਸੀ, ਤੇਲ ਲਾ ਕੇ ਤਿੰਨ ਚਾਰ ਜਣੇ, ਠੀਕ ਹੈ ਜੀ। ਮਤਲਬ ਗਲੇ 'ਤੇ ਲਾਈ ਚੁੰਨੀ ਵੀ ਬੰਨੀ, ਚੁੰਨੀ ਨਾਲ ਮੈਂ ਹੱਥ ਢਾਹ ਕੇ ਵਾਲ ਉਠਾਈ ਉਹਨੂੰ, ਫਾਂਸੀ ਲਾਉਣ ਦੀ ਸੋਚ ਰਹੇ ਸੀਗੇ। ਫਿਰ ਮੈਂ ਕਿਹਾ ਮੈਨੂੰ ਗੱਲ ਤਾਂ ਦੱਸੋ, ਗੱਲ ਕੀ ਹੈਗੀ, ਗੱਲ ਨਹੀਂ ਦੱਸ ਰਹੇ।
ਕੌਣ ਲੋਕ ਸੀਗੇ? ਉਹਨਾਂ ਦਾ ਨਾਮ ਕੁਝ ਪਹਿਚਾਣਦੇ ਹੋ ਤੁਸੀਂ?
ਹਾਂਜੀ ਹਾਂਜੀ।
ਹਾਂ, ਕੌਣ ਲੋਕ ਸੀ?
ਜੱਟ ਹੈਗਾ ਸੀਗਾ ਜੀ, ਹਾਂਜੀ, ਘਰ ਵਾਲਾ ਸੰਨੀ ਸੀਗਾ, ਮੋਹਿਤ ਸੀਗਾ, ਅਮਨ ਸੀਗਾ, ਮੋਨੂ ਸੀ, ਇੱਕ ਸੋਨੂ ਨਾਮ ਦਾ ਮੁੰਡਾ ਸੀ, ਛੇ ਸੱਤ ਜਣੇ ਸੀ।
ਸਰ, ਇੱਕ ਸ਼ਿਕਾਇਤ ਮਿਲੀ ਹੋਣੀ ਹੈ ਤੁਹਾਨੂੰ ਹੋਟਲ ਸੰਗਮ ਦੀ, ਉਸ 'ਚ ਕੀ ਕਾਰਵਾਈ ਆਪਾਂ ਕਰ ਰਹੇ ਹਾਂ?
ਉਸ ਵਿੱਚ ਆਪਾਂ ਆਏ ਹਾਂ ਜੀ, ਜਿਹੜਾ ਜ਼ਖਮੀ ਵਿਅਕਤੀ ਹੈ ਆਕਾਸ਼ ਗਾਂਧੀ, ਪੁੱਤਰ ਸੁੰਦਰ ਕੁਮਾਰ ਗਾਂਧੀ, ਇਹਦਾ ਵਾਸੀ ਬੋਹਰ ਹੈ, ਹਾਲ ਵਾਸੀ ਗਿੰਨੀ ਹੋਟਲ 'ਚ ਰਹਿ ਰਿਹਾ ਜੀ। ਇਹਦੀ ਆਪਾਂ ਸਟੇਟਮੈਂਟ ਲੈ ਰਹੇ ਹਾਂ। ਸਟੇਟਮੈਂਟ ਲੈਣ ਤੋਂ ਬਾਅਦ ਜੋ ਬਣਦੀ ਕਾਰਵਾਈ ਡਾਕਟਰ ਦੀ ਸਲਾਹ ਨਾਲ ਤੇ ਕਾਰਵਾਈ ਕਰ ਰਹੇ ਹਾਂ, ਦੋਸ਼ੀਆਂ ਨੂੰ ਫੜ ਰਹੇ ਹਾਂ।
ਐਂਡ ਬੇਸਿਕਲੀ ਮਾਮਲਾ ਹੋਇਆ ਕੀ ਸੀ?
ਇਹਨਾਂ ਤੋਂ ਆਪਸੀ ਝਗੜਾ ਹੈ ਦੱਸ ਰਹੇ ਨੇ ਹਲਕਾ ਤੇ ਬਾਕੀ ਇਨਵੈਸਟੀਗੇਟ ਕਰ ਰਹੇ ਹਾਂ ਜੀ ਆਪਾਂ ਇਹਨੂੰ। ਜੋ ਵੀ ਹੋਊਗਾ ਤੁਹਾਨੂੰ ਜ਼ਰੂਰ ਦੱਸਾਂਗੇ ਜੀ ਆਪਾਂ।